ਮੈਂ director Mangal 7th Son YouTube channel ਅਤੇ CEO Mangal 7th Son YouTube channel ਆਪਣੇ ਸਰੋਤਿਆਂ ਨੂੰ welcome ਕਰਦਾ। ਤੇ ਅੱਜ ਮੇਰੀ ਬੇਟੀ ਨੇ ਇੱਕ ਆਪਣੀ ਮੰਮੀ ਤੇ ਮੈਨੂੰ ਇੱਕ ਚੈਲੰਜ ਦਿੱਤਾ। ਉਸ ਚੈਲੰਜ ਨੂੰ ਅਚੀਵ ਕਰਨ ਦੇ ਲਈ ਅਸੀਂ ਦੋਨੇ ਜਾ ਰਹੇ ਹਾਂ। ਤੇ ਮੈਂ ਉਹਨਾਂ ਨੂੰ ਹੀ ਪੁੱਛਾਂਗਾ ਕਿ ਉਹ ਕਿਹੜਾ ਚੈਲੰਜ ਹੈ ਜਿਹੜਾ ਸਾਡੇ ਕੋਲੋਂ ਕਰਵਾਉਣ ਜਾ ਰਹੇ ਨੇ।
Hello everyone, this is Kiran. Welcome back to our channel, on my mom dad's channel. ਅੱਜ ਆਪਾਂ ਕਰਨ ਜਾ ਰਹੇ ਹਾਂ ਯੂਨੀਕ ਜਿਹਾ, kind of like a food competition or food challenge. So ਮੈਂ ਮੰਮੀ ਪਾਪਾ ਨੂੰ ਲੈ ਕੇ ਚੱਲੀ ਹਾਂ ਸ਼ਾਪਿੰਗ ਸੈਂਟਰ ਤੇ ਮੈਂ ਇਹਨਾਂ ਨੂੰ ਦਿੱਤਾ ਹੈ ਬਜਟ $10, $10, ਤੇ ਮੈਂ ਦੇਖਣਾ ਚਾਹੁੰਦੀ ਹਾਂ ਕਿ $10 ਦੇ ਵਿੱਚ ਕੌਣ ਮੇਰੇ ਖਾਣ ਲਈ ਜਾਂ ਆਪਣੇ ਖਾਣ ਲਈ ਸਭ ਤੋਂ ਨਿਊਟ੍ਰੀਸ਼ੀਅਸ ਖਾਣਾ ਲੈ ਕੇ ਆਂਦਾ ਹੈਗਾ। ਸੋ ਕੋਈ ਇਹਨਾਂ ਨੂੰ ਹੈ ਨਹੀਂ ਰੋਕ ਟੋਕ, ਜਿੱਥੇ ਜਿਹੜਾ ਮਰਜ਼ੀ ਜਿਹੜੀ ਸ਼ਾਪ ਤੇ ਯੂਜ਼ ਕਰਨਾ ਚਾਹੁੰਦੇ ਆ ਕਰ ਸਕਦੇ ਨੇ। ਤੇ ਬਸ ਇੱਕੋ ਇੱਕ ਹੈਗੀ ਆ ਉਹਦੀ, ਕਹਿ ਸਕਦੇ ਹਾਂ ਕਿ ਆਪਾਂ, ਕੀ ਕਹਿੰਦੇ ਹੁੰਦੇ ਨੇ ਕਿ ਵੀ ਇੱਕ ਕੋਸ਼ਿਸ਼ ਹੈ ਕਿ ਵੀ ਉਹ ਕੁੱਕ ਨਾ ਕਰਨਾ ਪਵੇ, ਉਹ ਰੈਡੀ ਟੂ ਈਟ ਫੂਡ ਹੋਵੇ, ਠੀਕ ਹੈ। ਤੇ ਫਿਰ ਉਸ ਖਾਣੇ ਨੂੰ ਅਸੀਂ ਜੱਜ ਕਰਾਂਗੇ 5 ਪੁਆਇੰਟਸ ਦੇ ਉੱਤੇ। ਪਹਿਲਾ ਪੁਆਇੰਟ ਹੋਊਗਾ ਕਿ ਕੌਣ ਬਜਟ ਦੇ ਵਿੱਚ ਰਿਹਾ ਤੇ ਕੌਣ ਬਜਟ ਤੋਂ ਬਾਹਰ ਗਿਆ, ਉਸ ਦੇ ਹਿਸਾਬ ਨਾਲ ਪੁਆਇੰਟਸ ਦਿੱਤੇ ਜਾਣਗੇ। ਦੂਸਰਾ ਕੁਆਂਟੀਟੀ, ਕੌਣ ਕਿੰਨਾ ਖਾਣਾ ਲੈ ਕੇ ਆਇਆ, ਕਿੰਨੀਆਂ ਚੀਜ਼ਾਂ ਲੈ ਕੇ ਆਂਦੀਆਂ ਉਹ। ਤੀਸਰਾ ਉਹਦੀ ਨਿਊਟ੍ਰੀਸ਼ਨ ਵੈਲਿਊ, ਕਿਹੜਾ ਖਾਣਾ ਜ਼ਿਆਦਾ ਹੈਲਦੀ ਸੀਗਾ, ਉਹਦਾ ਬਾਡੀ ਨੂੰ ਸਸਟੇਨ ਕਰਨ ਲਈ, ਬਣਾ ਕੇ ਰੱਖਣ ਲਈ ਉਹਦੇ ਨਿਊਟ੍ਰੀਐਂਟਸ ਵਧੀਆ ਸੀ ਕਿ ਨਹੀਂ ਸੀਗੇ, ਉਸ ਹਿਸਾਬ ਨਾਲ ਆਪਾਂ ਉਹਨੂੰ ਜੱਜ ਕੀਤਾ ਜਾਊਗਾ। ਫਿਰ ਆਪਾਂ ਕਰਾਂਗੇ ਜੱਜ ਔਨ ਅ ਪੈਕੇਜਿੰਗ, ਕਿ ਵੀ ਨਾਲ ਖਾਣ ਨੂੰ ਜੇ ਫੋਰਕ ਚਾਹੀਦਾ, ਨਾਈਫ ਚਾਹੀਦੀ, ਉਹ ਹੈ ਕਿ ਨਹੀਂ ਹੈ, ਪੈਕੇਜਿੰਗ ਕਿੱਦਾਂ ਦੀ ਹੈ ਐਂਡ ਆਲ that. ਤੇ ਇਸ ਚੀਜ਼ ਦਾ ਇਹ ਫਾਇਦਾ ਹੈ ਕਿ ਵੀ ਮੰਮੀ ਡੈਡੀ ਕਿਉਂਕਿ ਇੱਥੇ ਨਿਊ ਨੇ, they will get to explore places, ਜਗ੍ਹਾ ਦੇਖਣਗੇ ਕਿ ਕਿੱਥੇ ਕੀ ਚੀਜ਼ ਖਾਣ ਨੂੰ ਮਿਲਦੀ ਹੈ। So I think it's going to be good fun. Are you guys ready for challenge? ਤੁਹਾਡੇ 30 ਮਿੰਟ ਸਟਾਰਟਸ ਨਾਓ. ਕਿੱਥੇ ਜਾਓਗੇ ਤੁਸੀਂ?
ਚਲੋ।
ਚਲੋ, ਚਲੋ।
ਸਭ ਤੋਂ ਪਹਿਲਾਂ ਮੈਂ ਟਰਾਈ ਮਾਰਾਂਗਾ, ਮੈਂ ਦੇਖਾਂਗਾ ਵੀ ਕਿਹੜੀ ਚੀਜ਼ ਜਿਹੜੀ ਹੈਲਦੀ ਹੈ, ਸਿਹਤ ਲਈ ਵੀ ਵਧੀਆ ਹੈ। ਤੇ ਇਹ ਜ਼ਰੂਰੀ ਨਹੀਂ ਕਿ ਹਰ ਚੀਜ਼ ਜਿਹੜੀ ਐਕਸਪੈਂਸਿਵ ਹੈ ਉਹੀ ਸਿਹਤ ਲਈ ਵਧੀਆ ਹੈ। ਮੈਂ ਦੇਖਾਂਗਾ ਵੀ ਜਿਹੜੀ ਹੋਏ ਵੀ ਸਸਤੀ ਤੇ ਉਹਦੀ ਫੂਡ ਵੈਲਿਊ ਵੀ ਬਹੁਤ ਜ਼ਿਆਦਾ ਹੋਵੇ। ਸਭ ਤੋਂ ਪਹਿਲਾਂ ਮੈਂ ਇੱਥੇ ਚੈੱਕ ਕਰਕੇ ਮੈਂ ਦੇਖੂੰਗਾ ਕਿ ਕੀ ਹੈ।
ਹਾਂ, ਮੈਨੂੰ ਲੱਗ ਰਿਹਾ ਵੀ ਇੱਥੇ ਚੀਜ਼ਾਂ ਤਾਂ ਹੈਲਦੀ ਨੇ, ਪਰ ਇਹ ਮੇਰੇ ਬਜਟ ਤੋਂ ਬਾਹਰ ਨੇ। ਇਸ ਕਰਕੇ ਮੈਂ ਦੁਬਾਰਾ ਚੈੱਕ ਕਰਕੇ ਦੇਖਦਾ ਕਿ ਜਿਹੜੀ ਆਈਟਮ ਮੇਰੇ ਬਜਟ ਦੇ ਵਿੱਚ ਵਿੱਚ ਆਉਂਦੀ ਹੋਏਗੀ, ਮੈਂ ਉਸ ਨੂੰ ਹੀ ਖਰੀਦਾਂਗਾ। ਉਹ ਜਿਹੜੀ ਸਿਹਤ ਪੱਖੋਂ
ਤੁਸੀਂ ਵਧੀਆ। ਮੇਰੇ ਲਈ ਲੈ ਰਹੇ ਹੋ, ਸੋ ਉਸ ਹਿਸਾਬ ਨਾਲ ਮੈਂ ਖਾਣੀ ਕੀ ਹੈ ਉਹ।
ਮੈਂ ਤੁਹਾਡੀ ਸਿਹਤ ਦਾ ਦੇਖਣਾ ਨਾ। ਹਾਂ, ਤੁਹਾਡੀ ਸਿਹਤ ਦਾ ਮੈਂ ਤਾਂ ਹੀ ਦੇਖ ਸਕਦਾ ਜੇ ਮੈਂ ਆਪਣੀ ਸਿਹਤ ਤੇ ਪਹਿਲਾਂ ਲਾਗੂ ਕਰਕੇ ਦੇਖੂੰ ਨਾ। ਹਾਂਜੀ, ਹਾਂ, ਕਿਉਂਕਿ ਜਿਹੜੇ ਹੈਲਦੀ ਫੂਡ ਹੈ, ਉਹ ਹਰੇਕ ਲਈ ਇੱਕੋ ਜਿਹਾ। ਉਹਦਾ ਜ਼ਰੂਰੀ ਨਹੀਂ ਕਿ ਆਹ ਚੀਜ਼ ਮੈਨੂੰ ਪਸੰਦ ਹੈ, ਤੁਹਾਨੂੰ ਪਸੰਦ ਹੈ, ਨਹੀਂ ਪਸੰਦ। ਮੈਂ ਉਹਦੀ ਹੈਲਦੀ ਵੈਲਿਊ ਦੇਖਣੀ ਹੈ।
ਠੀਕ ਹੈ।
ਨਾਲ ਟੇਸਟ ਉਹਦਾ ਦਾ ਕਿਸ ਤਰ੍ਹਾਂ ਦਾ। ਓਕੇ। ਮੈਂ ਉਹ ਦੇਖਣਾ। ਮੈਂ ਹੁਣ ਦੇਖ ਰਿਹਾ। ਇਹ ਸਾਰੇ ਫਿਸ਼ ਨਾਲ ਸੰਬੰਧਿਤ ਨੇ, ਪਰ ਮੈਂ ਸਾਰਾ ਨਾ ਵੈਜੀਟੇਰੀਅਨ ਲਊਂਗਾ।
ਵੈਜੀਟੇਰੀਅਨ, ਠੀਕ ਹੈ। ਮੈਂ ਖੁਸ਼ ਹਾਂ ਵੈਜੀਟੇਰੀਅਨ ਨਾਲ। Mummy vegetarian.
ਹਾਂ, ਕਿਉਂਕਿ ਸਿਰਫ ਵੈਜੀਟੇਰੀਅਨ ਹੀ ਲਵਾਂਗਾ, ਜਿਹੜਾ ਸਿਹਤ ਲਈ ਵੀ ਵਧੀਆ ਹੋਵੇ। All box is vegetarian, non-veg? Veg, non-veg. Veg, veg. No, veg.
ਆਹ ਵੇਖੋ।
Here is all veg. Veg spring roll only, not enough. Enough, no items. I want healthy food.
Ah, mais quel bâtard! ਕਹਿਣਾ ਕਿਹਨੂੰ ਪੈਂਦਾ ਨਾ?
ਨਹੀਂ, ਆਹ ਦੇਖੋ, ਇੱਥੇ ਆ ਰਹੀ ਪਲੇਟ, ਆ ਰਿਹਾ ਚਿਮਟਾ, ਆਪਣਾ ਚੱਕੋ, ਜੋ ਲੈਣਾ ਵਿੱਚ ਪਾ ਲਓ। ਕਿੰਨੇ ਦਾ ਇਹ?
590.
ਓਕੇ, ਲੈ ਆਓ।
590.
没有的话，我们用那个烟花。
ਤੇ ਇਹ ਆਈਟਮ ਨੇ, ਰੋਸਟ ਵੈਜ ਨੇ, ਟਸਕਨ ਵੈਜ ਪਾਸਤਾ ਹੈ ਇਹਦੇ ਵਿੱਚ, ਫੈਲ ਕਰੀਮੀ ਹੈ, ਲੈਗੀ ਫੈਲ ਹੈ, ਪੋਟੈਟੋ ਹੈ ਤੇ ਚਿਕਨ ਪੈਸਟੋ ਪਾਸਤਾ ਹੈ ਇਹਦੇ ਵਿੱਚ, ਕਰੰਬਡ ਚਿਕਨ ਪਾਸਤਾ ਹੈ। ਠੀਕ ਹੈ, ਆਹ ਟੋਟਲ ਵਿੱਚੋਂ ਕੁਛ ਵੈਜ ਬਣੀਆਂ ਹੋਈਆਂ ਚੀਜ਼ਾਂ ਨੇ।
ਜੀ।
ਤਾਂ ਜਿਹੜੀਆਂ ਕੁਆਂਟਿਟੀ ਵਿੱਚ ਵੀ ਕਾਫੀ ਹੈ, ਤਾਂ ਦੇਖਣ ਨੂੰ ਵੀ ਹੈਲਦੀ ਲੱਗ ਰਹੀਆਂ ਨੇ। ਖਾਣ ਤੋਂ ਬਾਅਦ ਪਤਾ ਲੱਗੇਗਾ ਕਿ ਇਹਨਾਂ ਦਾ ਟੇਸਟ ਕਿਸ ਤਰ੍ਹਾਂ ਦਾ ਹੈ। ਇਹ ਹੈ ਵੀ ਮੇਰੇ ਬਜਟ ਦੇ ਵਿੱਚ ਹੈ। ਤੇ ਆਪਾਂ ਟਰਾਈ ਕਰਕੇ ਦੇਖਦੇ ਹਾਂ।
ਜੀ।
ਇਹ ਬ੍ਰੈਡ ਨੇ, ਬ੍ਰੈਡ ਦੇ ਵਿੱਚ ਕੁਛ ਪਾਇਆ ਹੋਇਆ ਨੇ। ਸੈਕਿੰਡ ਲੈਣਾ ਆਪਾਂ ਨਾ, ਸੈਕਿੰਡ ਬਾਕਸ। ਹਾਂ, second box, please give me. ਹਾਂ, this one.
Pancake rice, frozen. Yeah.
ਠੀਕ ਹੈ।
ਅੱਜ ਜਿਹੜਾ ਫੂਡ ਦਾ ਚੈਲੰਜ ਸੀ ਮੰਮੀ ਡੈਡੀ ਦੇ ਨਾਲ ਕਿ ਮੰਮੀ ਕੀ ਖਰੀਦਦੀ ਹੈ ਹੈਲਦੀ ਔਰ ਡੈਡੀ ਕੀ ਖਰੀਦ ਕੇ ਲੈ ਕੇ ਆਉਂਦਾ ਹੈ $10 ਦੇ ਵਿੱਚ ਵਿੱਚ ਔਰ ਕਿਹੜਾ ਕਿਹੜਾ ਫੂਡ ਲੈ ਕੇ ਆਉਂਦੇ ਨੇ, ਉਹ ਪੂਰਾ ਹੋ ਚੁੱਕਾ ਹੈ। ਅਸੀਂ ਚੀਜ਼ਾਂ ਖਰੀਦ ਚੁੱਕੇ ਹਾਂ ਜਿਹੜੀਆਂ ਜਿਹੜੀਆਂ ਖਰੀਦਣ ਦੀ ਲੋੜ ਸੀ ਤੇ ਹੁਣ ਅਸੀਂ ਉਹਨੂੰ ਚੈੱਕ ਕਰਕੇ ਦੇਖਾਂਗੇ ਕਿ ਇਹਦਾ ਕੀ ਟੇਸਟ ਹੈ, ਇਹਦੀ ਕਿੰਨੀ ਕੁਆਂਟੀਟੀ ਹੈ, ਇਹ ਰੇਟ ਕਿੰਨੇ ਦਾ ਵਿੱਚ ਹੈ, ਇਹਦਾ ਹੈਲਦੀ ਕੀ ਹੈ। ਹੁਣ ਤੁਸੀਂ ਦੱਸੋ।
ਅੱਜ ਦਾ ਜਿਹੜਾ ਪੇਰੈਂਟਸ ਦਾ ਚੈਲੰਜ ਸੀਗਾ, ਉਹ ਸਾਡਾ ਪੂਰਾ ਹੋ ਚੁੱਕਾ ਹੈ। $10 ਦੇ ਵਿੱਚ ਵਿੱਚ ਹੀ ਉਹ ਸਮਾਨ ਲੈਣਾ ਸੀ, ਸੋ ਆਪਾਂ ਲੈ ਲਿਆ। ਹੁਣ ਦੇਖਦੇ ਹਾਂ ਉਹ 'ਚ ਕੀ ਹੈਗਾ।
ਤੇ ਮੰਮੀ, ਤੁਸੀਂ ਕੀ ਲੈ ਕੇ ਆਏ ਹੋ?
Number 1, banana bread.
Banana bread, ਇਹ ਕਿੰਨੇ ਦਾ ਆਇਆ ਹੈ?
ਇਹ $6।
$6 ਦਾ, ਓਕੇ। ਹੋਰ ਕੀ ਲੈ ਕੇ ਆਏ ਹੋ?
ਚਿਪਸ।
ਚਿਪਸ? ਕੱਲਾ ਇੱਕੋ ਹੀ? ਇੱਕ ਚਿਪਸ ਹੈ?
ਲੈ ਕੇ ਆਏ।
Potato chips.
ਅੱਛਾ।
ਇਹਨੂੰ ਖੋਲ ਕੇ ਦਿਖਾਓ ਨਾ ਇੱਥੇ।
ਅੱਛਾ ਜੀ, ਪੋਟੈਟੋ ਚਿਪਸ ਨੇ।
ਇਹਨੂੰ ਖੋਲ ਦਿਓ, ਖੋਲ ਦਿਓ।
ਓਕੇ, ਪੋਟੈਟੋ ਚਿਪਸ ਕਿੰਨੇ ਦੇ?
$4।
$4 ਦੇ। ਤੁਸੀਂ ਡੈਡ ਜੀ ਕੀ ਲੈ ਕੇ ਆਏ?
ਮੈਂ ਦੇਖੋ ਐਪਲ ਪਾਈ।
ਐਪਲ ਪਾਈ।
ਹਾਂ, ਇਹ $2 ਦਾ। ਤੇ ਅਜੇ ਮੈਂ ਤੁਹਾਨੂੰ ਵਿੱਚੋਂ ਥੋੜਾ ਖੋਲ ਕੇ ਦਿਖਾਊਂਗਾ, ਖਾਣ ਲਈ ਨਹੀਂ ਦਊਂਗਾ ਮੈਂ ਅਜੇ। ਪਹਿਲਾਂ ਤੁਹਾਨੂੰ ਦਿਖਾਊਂਗਾ ਵੀ ਵਿੱਚੋਂ ਇਹ ਕਿਸ ਤਰ੍ਹਾਂ ਐਪਲ ਪਾਈ। ਇਸ ਤੋਂ ਇਲਾਵਾ ਮੈਂ ਇੱਕ ਬਾਕਸ ਲੈ ਕੇ ਆਇਆ, ਜਿਸ ਬਾਕਸ ਦੇ ਵਿੱਚ ਮਲਟੀ ਫੂਡ ਹੈ, ਜਿਸ 'ਚ ਫਰੂਟ ਵੀ ਹੈ, ਜਿਹਦੇ 'ਚ ਵੈਜੀਟੇਬਲ ਵੀ ਹੈ, ਤੇ ਜਿਹਦੇ 'ਚ ਬ੍ਰੈਡ ਵੀ ਹੈ ਔਰ ਪੂਰਾ ਫਾਈਬਰ ਵੀ ਹੈ। ਜੇ ਕੁੱਲ ਮਿਲਾ ਕੇ ਸਾਰਿਆਂ ਨੂੰ ਮੈਂ ਦੇਖਾਂ ਤੇ ਮੇਰੀ ਸਮਝ ਮੁਤਾਬਕ ਇਹ ਬਹੁਤ ਹੈਲਦੀ ਹੈ, ਜਿਸ 'ਚ ਸਾਨੂੰ ਫਾਸਫੋਰਸ, ਕਾਰਬੋਹਾਈਡਰੇਟਸ, ਮਤਲਬ ਜਿਹੜੀ ਜਿਹੜੀ ਚੀਜ਼ ਹਰ ਵਿਅਕਤੀ ਨੂੰ ਖਾਣ ਲਈ ਜ਼ਰੂਰੀ ਹੈ ਦਿਨ ਦੇ ਵਿੱਚ ਘੱਟੋ ਘੱਟ 24 ਘੰਟਿਆਂ 'ਚ ਇੱਕ ਵਾਰ, ਉਹ ਮੈਨੂੰ ਲੱਗਦਾ ਇਹਦੇ ਵਿੱਚ ਸਾਰੀਆਂ ਪੂਰੀਆਂ ਨੇ। ਤੇ ਇਹ ਮੈਂ $8 ਦੇ ਲੈ ਕੇ ਆਇਆ। ਇਹ ਹੁਣ ਬਾਕੀ ਤੁਹਾਨੂੰ ਮੈਂ ਟੇਸਟ ਕਰਾਉਂਗਾ ਕਿ ਇਹਦਾ ਸਵਾਦ ਕੀ ਹੈ, ਇਹ ਤੁਸੀਂ ਦੱਸਣਾ।
ਠੀਕ ਹੈ ਜੀ।
ਪਹਿਲੇ ਨੰਬਰ ਤੇ ਇਹਦੀ ਤੁਸੀਂ ਕੁਆਲਿਟੀ ਦੇਖ ਸਕਦੇ ਹੋ।
ਜੀ।
ਰੇਟ $10 ਪੂਰਾ ਇਹਦਾ। ਫਿਰ ਇਹਦੀ ਕੁਆਲਿਟੀ ਦੇਖਣ ਨੂੰ ਬਹੁਤ ਅੱਛੀ ਲੱਗ ਰਹੀ ਹੈ ਬਾਹਰੋਂ।
ਜੀ।
ਤੇ ਬਾਕੀ ਤੁਸੀਂ ਦੇਖਣਾ ਵੀ ਤੁਹਾਡੇ ਜਿਹੜੇ ਜਿਹੜੇ ਤੁਹਾਡੇ
ਮੰਮੀ ਜ਼ਿਆਦਾ ਖੁਸ਼ ਨਹੀਂ ਲੱਗ ਰਹੇ। ਹਾਰ ਰਹੇ ਹੋ ਮੰਮੀ, ਹਾਰ ਰਹੇ ਹੋ ਤੁਸੀਂ? ਨਹੀਂ ਕਿ ਜਿੱਤ ਰਹੇ ਹੋ?
ਕਿਉਂਕਿ ਜੋ ਜੋ ਤੁਸੀਂ ਕੰਡੀਸ਼ਨ ਰੱਖੀਆਂ ਨੇ, ਮੈਂ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਕੰਡੀਸ਼ਨ ਨੂੰ ਪੂਰੀਆਂ ਕੀਤੀਆਂ ਜਾਣ। ਹੁਣ ਤੁਸੀਂ ਜੱਜ ਹੋ, ਤੁਸੀਂ ਦੇਖਣਾ ਕਿ ਇਹ ਮੈਸੇਜ ਪੂਰੇ ਉਤਰਦੇ ਆ। ਪਰ ਮੈਂ ਇੱਕ ਰਿਕੁਐਸਟ ਕਰਨੀ ਆ ਵੀ ਇੰਡੀਆ ਵਾਲਾ ਕੰਮ ਨਹੀਂ ਕਰਨਾ, ਰਿਆਇਤੀ ਨੰਬਰ ਨਹੀਂ ਦੇਣੇ ਕਿਸੇ ਨੂੰ, ਠੀਕ ਹੈ ਨਾ? ਜੋ ਤੁਹਾਨੂੰ ਐਕਚੁਅਲ ਸਹੀ ਲੱਗੇ, ਤੁਸੀਂ ਉਹੀ ਉਹਦਾ ਰਿਜ਼ਲਟ ਦੇਣਾ।
ਠੀਕ ਹੈ ਜੀ। ਹੁਣ ਤੁਸੀਂ ਇੱਕ ਦੂਜੇ ਦਾ ਖਾਣਾ ਟੈਸਟ ਕਰੋਗੇ, ਟੇਸਟ ਕਰੋਗੇ ਤੇ ਨੰਬਰ ਦਵੋਗੇ। ਠੀਕ ਹੈ ਜੀ।
ਮੈਂ ਰਿਕੁਐਸਟ ਕਰਦਾ ਆਪਣੀ ਵਾਈਫ ਨੂੰ ਕਿ ਇਹ ਜੋ ਕੁਝ ਮੈਂ ਲੈ ਕੇ ਆਇਆ, ਇਹਨਾਂ ਨੂੰ ਇਹ ਟੇਸਟ ਕਰਕੇ ਦੇਖਣ ਕਿ ਇਸ ਦਾ ਸਵਾਦ ਕੀ ਹੈ।
ਅੱਛਾ, ਪਹਿਲਾਂ ਮੈਂ ਦੱਸਦਾ ਕਿ ਪੰਜ ਕ੍ਰਾਈਟੀਰੀਆ ਹੋਣਗੇ। ਪਹਿਲਾ ਬਜਟ, ਕੌਣ ਬਜਟ ਦੇ ਵਿੱਚ ਰਿਹਾ, ਕੌਣ ਬਜਟ ਤੋਂ ਬਾਹਰ ਗਿਆ, ਉਹਦੇ ਨੰਬਰ। ਦੂਸਰਾ ਟੇਸਟ ਦਾ ਨੰਬਰ।
ਠੀਕ ਹੈ ਜੀ, ਵੀ ਕਿਹਦਾ ਟੇਸਟ ਵਧੀਆ ਸੀ। ਤੀਸਰਾ, ਹੈਲਦੀ ਕਿਹੜਾ ਸੀਗਾ, ਮਤਲਬ ਨਿਊਟ੍ਰੀਸ਼ਨ ਵੈਲਿਊ ਕਿਹਦੀ ਸੀਗੀ। ਚੌਥਾ, ਕੁਆਂਟਿਟੀ ਕਿਹਦੀ ਜ਼ਿਆਦਾ, ਮਤਲਬ ਫਿਲਿੰਗ ਕੌਣ ਸੀਗਾ। ਤੇ ਪੰਜਵਾਂ ਕਿ ਪੈਕੇਜਿੰਗ ਜਾਂ ਫਿਰ ਉਹਨੂੰ ਖਾਣ ਲਈ ਜੋ ਚੀਜ਼ਾਂ ਚਾਹੀਦੀਆਂ ਨੇ ਉਹ ਸਭ ਸੀਗੀਆਂ ਕਿ ਨਹੀਂ।
ਤੇ ਮੈਂ ਇਹਨਾਂ ਨੂੰ ਟੇਸਟ ਕਰਾਉਣ ਤੋਂ ਪਹਿਲਾਂ ਇਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਤੁਹਾਨੂੰ ਜਿਸ ਤਰ੍ਹਾਂ ਦਾ ਵੀ ਲੱਗੇ, ਸਵਾਦ ਸਹੀ ਹੈ, ਨਹੀਂ ਸਹੀ, ਇਮਾਨਦਾਰੀ ਦੇ ਨਾਲ, ਮਤਲਬ ਹੈਲਦੀ ਵੇ ਦੇ ਨਾਲ, ਜੇ ਹੈਲਦੀ ਫੂਡ ਖਾਣਾ ਤਾਂ ਹੈਲਦੀ ਵੇ ਦੇ ਨਾਲ ਦੱਸਣਾ ਵੀ ਇਹ ਸਵਾਦ ਹੈ ਜਾਂ ਨਹੀਂ ਸਵਾਦ। ਇਸ ਕਰਕੇ ਨਹੀਂ ਕਹਿਣਾ ਵੀ ਨਹੀਂ ਸਵਾਦ ਕਿ ਮੇਰੇ ਨੰਬਰ ਨਾ ਘਟ ਜਾਣ। ਨਹੀਂ, ਹਾਂ। ਆਹ ਦੇਖੋ, ਮੈਂ ਖੁਦ ਤੁਹਾਨੂੰ ਟੇਸਟ ਕਰਾਉਣਾ।
ਸਵਾਦ ਆ, ਸਵਾਦ।
ਸਵਾਦ ਹੈ?
ਮੈਂ ਆਪ ਮੈਂ ਆਪ ਵੀ ਖਾ ਕੇ ਦੇਖਦਾ।
ਆਪ ਵੀ ਕਰੋ ਟੇਸਟ।
ਵਾਹ, ਕਿਆ ਬਾਤ ਹੈ! ਜਿਸ ਤਰ੍ਹਾਂ ਉਹਨਾਂ ਨੇ ਇਹਦੇ ਉੱਪਰ ਲਿਖਿਆ ਹੋਇਆ ਨਾ ਐਪਲ ਪਾਈ, ਬਕਾਇਦਾ ਇਹਦਾ ਸਵਾਦ ਵੀ ਉਸੇ ਤਰ੍ਹਾਂ ਹੀ ਐਪਲ ਦਾ ਹੀ ਇਹਦੇ ਵਿੱਚ ਸਵਾਦ ਆ ਰਿਹਾ।
ਤੁਸੀਂ ਤੋੜ ਕੇ ਦਿਖਾਓਗੇ ਕਿੱਦਾਂ ਦੀ ਅੰਦਰੋਂ?
ਹਾਂ, ਇਸ ਪੀਸ ਨੂੰ ਜੇ ਇਹਨੂੰ ਮੈਂ ਕ੍ਰਸ਼ ਕਰੂੰਗਾ ਤੇ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਨਾ ਇਹ ਵਿੱਚ ਐਪਲ ਨੂੰ ਕ੍ਰਸ਼ ਕਰਕੇ ਇਹਦੇ ਵਿੱਚ ਪਾਇਆ ਹੁੰਦਾ ਹੈ। ਤੇ ਮੈਂ ਹੋਰ ਖਾ ਲੈਣ ਲੱਗਾ ਥੋੜ੍ਹਾ ਜਿਹਾ, ਮੈਨੂੰ ਸਵਾਦ ਲੱਗ ਰਿਹਾ, ਭੁੱਖ ਵੀ ਲੱਗ ਗਈ ਦੇਖ ਕੇ। ਹਾਂ, ਠੀਕ ਹੈ।
ਤੁਸੀਂ ਮੰਮੀ ਨੂੰ ਕਿੰਨੇ ਨੰਬਰ ਦੋਗੇ ਪੰਜਾਂ ਚੋਂ?
ਪੀਸ ਵੀ ਵਿੱਚ ਪਾਏ ਹੋਏ ਨੇ ਨਾ, ਐਪਲ ਦੇ ਪੀਸ ਵੀ ਨੇ।
ਕਿੰਨੇ ਨੰਬਰ ਦੋਗੇ?
ਪੰਜਾਂ ਚੋਂ 5।
ਪੰਜਾਂ ਚੋਂ 5। ਡੈਡੀ ਜੀ, ਤੁਸੀਂ?
ਹਾਂ, ਮੈਨੂੰ 5 ਨੰਬਰ ਤਾਂ ਦੇ ਦਿੱਤਾ। Thank you, ਤੁਹਾਡਾ ਬਹੁਤ ਮਿਹਰਬਾਨੀ। ਇੱਕ ਆਈਟਮ ਦੇ ਵਿੱਚ ਜਿਹੜੀ 2 ਰੁਪਏ ਦੀ ਆਈਟਮ ਸੀ, 5 ਦੇ ਵਿੱਚੋਂ 5 ਉਹ ਲੈ ਗਏ। ਹੁਣ ਮੈਂ ਸੈਕੰਡ ਚੀਜ਼ ਜਿਹੜੀ ਲੈ ਕੇ ਆਇਆ, ਜਿਹੜੀ ਸੈਕੰਡ ਚੀਜ਼ ਲੈ ਕੇ ਆਇਆ, ਉਹ ਮੈਂ ਇਹਨਾਂ ਨੂੰ ਟੇਸਟ ਕਰਾਉਣਾ। ਤੇ ਇਹਨੂੰ ਖਾਣ ਲਈ ਆਪਾਂ ਹੱਥ ਨਾਲ ਤਾਂ ਖਾ ਨਹੀਂ ਸਕਦੇ, ਤੇ ਸਪੈਸ਼ਲ ਉਹਨਾਂ ਕੋਲੋਂ ਮੈਂ ਤਿੰਨ ਚਮਚ ਵੀ ਲੈ ਕੇ ਆਇਆ ਸਪੂਨ, ਕਿਉਂਕਿ ਇਹਨਾਂ ਤੋਂ ਬਿਨਾਂ ਇਕੱਲਾ ਚੱਕ ਕੇ ਲੈ ਕੇ ਆਈਏ ਤਾਂ ਕੋਈ ਤੁੱਕ ਨਹੀਂ ਬਣਦੀ। ਹਾਂ, ਤੇ ਜੇ ਹੱਥ ਨੂੰ ਕੁਛ ਲੱਗ ਗਿਆ ਤੇ ਉਹਦੇ ਲਈ ਟਿਸ਼ੂ ਪੇਪਰ ਵੀ ਮੈਂ ਆਪ ਲੈ ਕੇ ਆਇਆ, ਉਹ ਨਾਲ ਨਹੀਂ ਦਿੰਦੇ। ਹਾਂ, ਅਲੱਗ ਚੱਕ ਕੇ ਲੈ ਕੇ ਆਇਆ। ਤੇ ਮੈਂ ਹੁਣ ਇਹਨਾਂ ਨੂੰ ਕਹਾਂਗਾ ਵੀ ਤੁਸੀਂ ਆਪ ਟੇਸਟ ਕਰਕੇ ਦੱਸੋ ਮੈਨੂੰ। ਆਹ ਫੜ ਲਓ, ਆਹ ਫੜ ਲਓ। ਇਹਨਾਂ ਨੇ ਹੱਥ ਟੱਚ ਕੀਤਾ, ਮੈਂ ਹੱਥ ਨਹੀਂ ਟੱਚ ਕੀਤਾ। ਹਾਈਜੈਨਿਕ ਨਹੀਂ ਰਹਿ ਗਿਆ ਹੱਥ ਟੱਚ ਕਰਨਾ।
ਤੁਸੀਂ ਕੁਝ ਕਹਿਣਾ ਚਾਹੋਗੇ ਮੰਮੀ?
ਬਹੁਤਾ ਨਹੀਂ ਸਵਾਦ ਲੱਗਾ।
ਬਹੁਤਾ ਨਹੀਂ ਸਵਾਦ ਲੱਗਿਆ ਡੈਡੀ ਜੀ?
ਹਾਂ, ਪਰ ਮੈਨੂੰ ਵੀ ਇਹਦਾ ਜਿਹੜਾ ਟੇਸਟ ਹੈ ਨਾ, ਦੇਖਣ ਨੂੰ ਜਿੰਨਾ ਵਧੀਆ ਲੱਗ ਰਿਹਾ ਸੀ, ਬੇਸ਼ੱਕ ਇਹਦੀ ਹੈਲਦੀ ਵੈਲਿਊ ਬਹੁਤ ਅੱਛੀ ਹੈ, ਪਰ ਜਿਹੜਾ ਇਹਦਾ ਟੇਸਟ ਹੈ ਨਾ, ਉਹ ਜਿਹੜਾ ਇੰਡੀਅਨ ਟੇਸਟ ਹੈ ਨਹੀਂ।
ਹਾਂਜੀ। ਹਾਂ।
ਜਿਸ ਤਰ੍ਹਾਂ ਬਾਹਰ ਗੋਰੇ ਖਾਂਦੇ ਨੇ, ਉਸ ਤਰ੍ਹਾਂ ਦਾ ਟੇਸਟ ਹੈ। ਹੋ ਸਕਦਾ ਜੇ ਮੈਂ ਕਿਸੇ ਗੋਰੇ ਨੂੰ ਚੈੱਕ ਕਰਾਉਂਦਾ ਤੇ ਉਹ ਕਹਿੰਦਾ ਵੀ ਇਹਦੇ ਨਾਲ ਦਾ ਫੂਡ ਹੀ ਕੋਈ ਨਹੀਂ, ਇੰਡੀਅਨ ਟੱਚ ਹੈ ਨਹੀਂ। ਬਿਲਕੁਲ ਠੀਕ ਕਿਹਾ ਇਹਨਾਂ ਨੇ, ਇੰਡੀਅਨ ਟੱਚ ਹੈ ਨਹੀਂ।
ਓਕੇ, ਗੁੱਡ। ਸੋ ਕੁਆਂਟੀਟੀ ਤਾਂ ਅੱਛੀ ਹੈ, ਫਿਲਿੰਗ ਹੈ, ਹੈ ਨਾ? ਤੁਸੀਂ ਇਹਨੂੰ
ਕੁਆਂਟੀਟੀ, ਮਤਲਬ ਆਪਾਂ ਦਿਲ ਭਰ ਕੇ ਖਾ ਸਕਦੇ ਹਾਂ, ਸਾਡੀ ਭੁੱਖ ਪੂਰੀ ਹੋ ਸਕਦੀ ਹੈ।
ਤੁਸੀਂ ਇਹਨੂੰ ਟੇਸਟ 'ਚ ਕਿੰਨਾ ਨੰਬਰ ਦੋਗੇ?
ਕਿੰਨਿਆਂ ਚੋਂ?
5 ਚੋਂ।
5 ਚੋਂ 3।
3?
5 ਚੋਂ 3 ਨੰਬਰ ਇਹਨਾਂ ਠੀਕ ਹੈ।
3, 3 ਦੋ। ਸੋ ਟੋਟਲ ਟੇਸਟ ਚੋਂ ਤੁਹਾਡੇ ਨੰਬਰ ਆਏ ਨੇ 5, 6, 7, 8, 8।
ਹਾਂ, 8 ਨੰਬਰ।
8 ਨੰਬਰ ਆਏ ਨੇ।
ਦੋਨਾਂ ਚੋਂ 8 ਨੰਬਰ ਆਏ ਨੇ।
ਤੇ ਨਿਊਟ੍ਰੀਸ਼ਨ ਵੈਲਿਊ ਚ ਮੰਮੀ, ਚੀਜ਼ਾਂ ਹੈਲਦੀ ਕਿੰਨੀਆਂ ਸੀਗੀਆਂ?
ਉੱਦਾਂ ਤਾਂ ਹੈਲਦੀ ਆ।
ਦੋਨਾਂ ਚੀਜ਼ਾਂ ਨੂੰ ਹੁਣ ਨੰਬਰ ਦੇਣੇ ਹੋਣ, 10 ਚੋਂ ਕਿੰਨੇ ਦੋਗੇ?
ਹੈਲਦੀ ਦੇ ਮੁਤਾਬਕ ਹੁੰਦਾ ਹੈ 10।
ਤੇ ਐਪਲ ਪਾਈ ਨੂੰ ਕਿੰਨੇ ਸੀਗੇ? 5 ਚੋਂ ਲਾ ਲਓ ਜਿੱਦਾਂ।
5 ਚੋਂ 5।
ਐਪਲ ਪਾਈ ਨੂੰ 5। ਡੈਡੀ ਤੁਸੀਂ?
ਨਹੀਂ, ਮੇਰਾ ਜੇ ਵੱਸ ਚੱਲੇ ਤਾਂ ਮੈਂ 10 ਚੋਂ 11 ਦੇ ਦਾਂ, ਮੇਰੀ ਆਪਣੀ ਹੈ। ਹੈਂ? ਮੈਂ ਤਾਂ ਇਨਸਾਫ ਕਰੂੰਗਾ ਨਾ, ਆਪਣੇ ਆਪ ਨਾਲ ਇਨਸਾਫ ਕਰੂੰਗਾ। ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਵਧੀਆ ਹੀ ਸੋਚ ਕੇ ਲੈ ਕੇ ਆਇਆ ਤੇ ਇਹਦੇ ਨੰਬਰ ਵੀ ਪੂਰੇ ਮਿਲਣ। ਮੈਂ ਤਾਂ ਜੀ ਜਾਨ ਲਾ ਕੇ ਹਾਂ, 10 ਚੋਂ 10।
ਸੋ 10 ਚੋਂ 10 ਹੈ।
ਮੈਂ 15 ਦੁਕਾਨਾਂ ਘੁੰਮ ਕੇ ਫਿਰ ਦੇਖ ਕੇ ਲੈ ਕੇ ਆਇਆ।
ਅੱਛਾ, ਠੀਕ ਹੈ। ਸੋ ਤੁਸੀਂ ਆਪਣੇ ਬਜਟ ਦੇ ਵਿੱਚ ਰਹੇ $10
ਹਾਂ, ਮੈਂ ਆਪਣੇ ਬਜਟ ਦੇ ਵਿੱਚ।
ਸੋ ਉਹ 'ਚੋਂ ਵੀ 10 ਨੰਬਰ ਪੂਰੇ ਆ ਗਏ ਤੁਹਾਡੇ?
ਨਾ ਮੈਂ ਕੋਈ ਬਚਾਇਆ ਉਹਦੇ ਚੋਂ ਤੇ ਨਾ ਮੈਂ ਵੱਧ ਖਰਚਿਆ।
ਔਰ ਤੁਸੀਂ ਪੂਰੀ ਕਟਲਰੀ ਲੈ ਕੇ ਆਏ ਸੀਗੇ, ਪੈਕੇਜਿੰਗ ਤੁਹਾਡੀ ਵਧੀਆ ਸੀ।
ਹਾਂ, ਮੈਂ ਚਮਚੇ ਵੀ ਨਾਲ ਲੈ ਕੇ ਆਇਆ ਖਾਣ ਨੂੰ, ਮੂੰਹ ਨੂੰ ਸਾਫ਼ ਕਰਨ ਦੇ ਲਈ ਟਿਸ਼ੂ ਪੇਪਰ ਵੀ ਲੈ ਕੇ ਆਇਆ।
ਤੇ ਉਹ 'ਚ ਵੀ ਪੂਰੇ ਨੰਬਰ, ਹੈ ਨਾ?
ਸਾਰਾ ਸਮਾਨ ਮੈਂ ਲੈ ਕੇ ਆ ਗਿਆ, ਜੇ ਉਹਦੀ ਮੈਂ ਪ੍ਰੈਜੈਂਟੇਸ਼ਨ ਨਹੀਂ ਵਧੀਆ ਕਰ ਸਕਦਾ, ਤੇ ਪ੍ਰਾਹੁਣਾਚਾਰੀ ਵਧੀਆ ਨਹੀਂ ਕਰਕੇ ਦੇ ਸਕਿਆ, ਤੇ ਉਹ ਸਾਡਾ ਲਿਆਂਦਾ ਦਿੱਤਾ ਵੀ ਕਿਸੇ ਕੋਲ ਨਹੀਂ।
ਹਾਂਜੀ,
ਹਾਂ। ਬੇਸ਼ੱਕ ਹੈਲਦੀ ਚੀਜ਼ ਹੈ, ਪਰੋਸਣ ਲੱਗਿਆਂ ਹੀ ਜੇ ਵਧੀਆ ਢੰਗ ਨਾਲ ਨਹੀਂ ਪੇਸ਼ ਕੀਤਾ ਤੇ ਉਹ ਫਿਰ ਉਹ ਗੱਲ ਬਣਦੀ ਨਹੀਂ, ਸਵਾਦ ਦੁੱਗਣਾ ਨਹੀਂ ਹੁੰਦਾ।
ਹਾਂਜੀ। ਚਲੋ, ਤੁਹਾਡੇ ਟੋਟਲ ਆਪਾਂ 50 ਚੋਂ 48 ਨੰਬਰ ਆਏ, ਹੈ ਨਾ?
Thank you.
48।
Thank you.
ਜੀ। ਹਾਂਜੀ ਮੰਮੀ ਜੀ, ਤੁਸੀਂ ਟੇਸਟ ਕਰਵਾਓ ਆਪਣੀਆਂ ਚੀਜ਼ਾਂ।
ਜ਼ਰੂਰ ਜੀ।
ਇਹ ਮਿੱਠਾ ਹੈ ਕਿ ਸੇਵਰੀ ਹੈ ਕਿ ਲੂਣ ਵਾਲਾ ਹੈ, ਕਿੱਦਾਂ ਦਾ ਹੈ?
ਇਹ ਤਾਂ ਖਾ ਕੇ ਦੱਸਣਗੇ।
ਖਾ ਕੇ ਦੱਸਣਗੇ।
ਮੈਂ ਖੋਲ੍ਹਣਾ ਹੀ
ਇਹ ਤੁਹਾਨੂੰ ਖੋਲ੍ਹਣ ਦਾ ਵੀ ਹੋ ਰਿਹਾ। ਖੋਲ੍ਹਣ ਦੇ ਵੀ ਨੰਬਰ ਆਉਣੇ ਇਹਦੇ ਵਿੱਚ।
ਨੰਬਰ ਕੱਟੇ ਜਾਣੇ ਮੰਮੀ।
ਹਾਂ, ਪਾੜਨਾ ਨਹੀਂ।
ਕਿਆ ਬਾਤ ਹੈ, ਦੇਖਣ ਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ ਹੈ।
ਲਓ, ਹੁਣ ਇਹਨਾਂ ਨੇ ਮੈਨੂੰ ਦੇ ਦਿੱਤਾ। ਆਹ ਦੇਖੋ, ਹੱਥ ਨਾਲ ਮੈਨੂੰ ਖੋਲ੍ਹ ਕੇ ਦੇ ਲੱਗੇ, ਮੈਂ ਹੱਥ ਨਾਲ ਇਹਨਾਂ ਦੇ ਨਾਲ ਨਹੀਂ ਖਾਊਂਗਾ। ਮੇਰਾ ਚਮਚ ਨਹੀਂ ਲੈਣਾ। ਆਪਣੇ ਆਪ ਮੇਰਾ ਚਮਚ ਨਹੀਂ ਖਾਣਾ। ਮੇਰਾ
ਟੇਸਟ ਕਰੋ।
ਟੇਸਟ ਕਿੱਦਾਂ ਕਰਾਂ ਹੁਣ? ਤੁਸੀਂ ਮੈਨੂੰ ਫੜਾਤਾ, ਹੁਣ ਏਦਾਂ ਨਹੀਂ।
ਚਮਚਾ ਲਓ, ਚਮਚਾ। ਏਦਾਂ ਹੀ ਖਾਓ, ਏਦਾਂ ਹੀ।
ਏਦਾਂ ਖਾਵਾਂ ਮੈਂ? ਮੈਨੂੰ ਚਮਚ ਦਿਓ ਆਪਣਾ ਜਿਹੜਾ ਲੈ ਕੇ ਆਏ। ਮੇਰਾ ਚਮਚ ਨਹੀਂ ਲੈਣਾ। ਹਾਂ, ਮੇਰਾ ਚਮਚ ਜਿਹੜਾ ਤੁਸੀਂ ਲੈ ਕੇ ਆਏ ਹੋ।
ਫੜ ਲਓ ਹੁਣ।
ਫਿਰ ਮੰਗੋ ਮੇਰੇ ਕੋਲ, ਫਿਰ ਮੇਰੇ ਕੋਲ ਮੰਗੋ ਕਿ ਆਪਣਾ ਚਮਚ। ਹਾਂ, ਮੈਂ ਆਹ ਦੇਖੋ, ਇਹ ਚਮਚ ਨਹੀਂ ਲੈ ਕੇ ਆਏ। ਮੈਂ ਇਹਨਾਂ ਨੂੰ ਆਪਣਾ ਚਮਚ ਇਹਨਾਂ ਨੂੰ, ਇਹਨਾਂ ਦੀ ਰਿਕੁਐਸਟ ਕਰਨ ਤੇ ਨਹੀਂ ਦਿੱਤਾ।
ਨਹੀਂ, ਤੁਹਾਡੇ ਪ੍ਰੈਜੈਂਟੇਸ਼ਨ ਚ ਮਾਰਕਸ ਕੱਟੇ ਜਾਣਗੇ।
ਮੈਂ ਟੇਸਟ ਕਰਾਉਣੀ ਆ ਇਹਨਾਂ ਨੂੰ।
ਇਹ ਬੱਚਿਆਂ ਨੂੰ ਫੀਡ ਕਰਾਉਣ 'ਚ ਬੜੇ ਮਾਹਰ ਨੇ। ਤੇ ਮੇਰੇ ਮੂੰਹ 'ਚ ਵੀ ਪਾ ਕੇ ਚਮਚਾ ਏਦਾਂ ਉੱਪਰ ਨੂੰ ਕੀਤਾ, ਜਿੱਦਾਂ ਬੱਚੇ ਦੇ ਮੂੰਹ 'ਚ ਪਾਈਦਾ ਨਾ, ਤੇ ਪੂਰੀ ਤਰ੍ਹਾਂ ਮੂੰਹ 'ਚ ਲੱਗ ਜਾਏ, ਜਦ ਕਿ ਮੈਂ ਆਪ ਹੀ ਖਿੱਚ ਲੈਣਾ। ਹਾਂ, ਇਹ ਆਪਣੇ ਪੋਤੀ ਨੂੰ, ਆਪਣੇ ਦੋਹਤੇ ਨੂੰ ਖਵਾ ਖਵਾ ਕੇ ਤੇ ਇਹਨਾਂ ਨੂੰ ਤਜਰਬਾ ਹੋ ਗਿਆ ਵੀ ਚਮਚੇ ਨਾਲ ਕਿਸ ਤਰ੍ਹਾਂ ਖਵਾਉਣਾ। ਹਾਂ।
ਇਹ ਹੈ ਕੀ ਸੀਗਾ? ਬ੍ਰੈਡ?
ਦੇਖੋ, ਬ੍ਰੈਡ ਬਨਾਨਾ ਸੀ।
ਬਨਾਨਾ ਬ੍ਰੈਡ।
ਇਹਨਾਂ ਨੇ ਪਤਾ ਨਹੀਂ ਕੀ ਕਹਿ ਕੇ ਲਿਆਂਦਾ। ਜੋ ਮੈਨੂੰ ਇਹਦੇ ਵਿੱਚੋਂ ਟੇਸਟ ਮਿਲਿਆ, ਹਾਂਜੀ, ਉਹ ਬ੍ਰੈਡ ਬਨਾਨੇ ਦਾ ਮਿਲਿਆ ਔਰ ਬਹੁਤ ਅੱਛਾ ਟੇਸਟ।
ਠੀਕ ਹੈ ਜੀ।
ਬਹੁਤ ਹੀ ਵਧੀਆ ਟੇਸਟ ਹੈ। ਤੇ ਜੇ ਤੁਸੀਂ ਇਹਦੇ ਮੈਨੂੰ ਕਹੋ ਵੀ ਨੰਬਰ, ਤੇ ਮੈਂ ਇਹਨਾਂ ਨੂੰ 5 ਤੋਂ 5 ਨੰਬਰ ਦਿਆਂਗਾ।
ਟੇਸਟ ਦੇ।
ਇਹ ਕੋਈ ਰਿਆਇਤੀ ਨੰਬਰ ਨਹੀਂ। ਓਕੇ। ਇਹਦੇ ਸਵਾਦ ਦੇ, ਟੇਸਟ ਨੇ।
ਤੁਸੀਂ ਕਿੰਨੇ ਨੰਬਰ ਦੋਗੇ ਮੰਮੀ?
ਮੈਂ ਇਹਨਾਂ ਨੂੰ ਪਹਿਲਾਂ ਟੇਸਟ ਕਰਾਉਣਾ।
ਅੱਛਾ, ਤੁਸੀਂ ਅਜੇ ਟੇਸਟ ਨਹੀਂ ਕੀਤਾ?
ਨਹੀਂ, ਇਹਨਾਂ ਟੇਸਟ ਨਹੀਂ ਕੀਤਾ। ਮੈਂ ਇਹਨਾਂ ਨੂੰ ਟੇਸਟ ਕਰਾਉਣਾ।
ਅੱਛਾ। ਕਿੰਨੇ ਨੰਬਰ ਆਣਗੇ?
ਪੂਰੇ।
ਪੂਰੇ ਪੰਜਾਂ ਚੋਂ ਪੰਜ?
ਪੰਜਾਂ ਚੋਂ ਪੰਜ।
100 ਚੋਂ 100।
100 ਚੋਂ 100।
100 ਚੋਂ
100 ਚੋਂ 100, 100 ਬਟਾ 100।
ਤੁਹਾਡੇ ਚਮਚੇ ਦੇ ਇੱਕ ਨੰਬਰ ਕੱਟ ਲਈਏ ਫਿਰ ਆਪਾਂ?
ਨੋ, ਨੋ, ਇਹ ਤੇ ਆਪਾਂ ਮੰਗ ਹੀ ਸਕਦੇ ਹਾਂ। ਏਦਾਂ ਨਹੀਂ ਕਰਨਾ।
ਓਕੇ, ਠੀਕ ਹੈ ਜੀ। ਚਲੋ, ਸੈਕਿੰਡ ਚੀਜ਼ ਕੀ ਲੈ ਕੇ ਆਏ ਹੋ ਤੁਸੀਂ?
ਸੈਕਿੰਡ ਕੀ ਹੈ ਤੁਹਾਡਾ? ਉਹ ਟੇਸਟ।
ਅੱਛਾ, ਇਹ ਕਿੰਨੇ ਦਾ ਸੀ? 6 ਦਾ, ਰਾਈਟ?
ਉਹ 6, ਉਹ 4।
4। ਬਜਟ ਦੇ ਅੰਦਰ ਤੁਸੀਂ ਵੀ ਹੋ, $10, ਹੈ ਨਾ? ਸੈਕਿੰਡ ਚੀਜ਼ ਤੁਹਾਡੀ?
ਆਲੂ ਚਿਪਸ।
ਚਿਪਸ।
ਮੈਂ ਹੁਣ ਟੇਸਟ ਕਰਾਵਾਂਗੀ।
ਨਹੀਂ, ਚਿਪਸ ਕਿਸੇ ਹੋਰ ਚੀਜ਼ ਦੇ ਵੀ ਬਣ ਜਾਂਦੇ ਆਲੂ ਤੋਂ ਇਲਾਵਾ?
ਯੈਸ।
ਕਿਸ ਚੀਜ਼ ਦੇ ਬਣਦੇ ਹੋਰ?
ਹੋਰ ਵੀ ਬਣ ਜਾਂਦੇ ਆ, ਗੋਭੀ ਗੂਭੀ ਦੇ।
ਗੋਭੀ ਦੇ ਵੀ ਬਣਦੇ। ਹਾਂ, ਇਹਨਾਂ ਨੂੰ ਕੀ ਕਰਾਂ ਹੁਣ ਮੈਂ, ਦੇਖਾਂ ਕਿ ਖਾ
ਖਾਓ, ਟੇਸਟ? ਖਾਓ, ਹੱਥ ਨਾਲ ਫੜੋ।
ਹੱਥ। ਇਹ ਤਾਂ ਉਹੀ ਨੇ, ਆਲੂ ਚਿਪਸ ਹੀ ਨੇ। ਇਹਦਾ ਟੇਸਟ ਪਹਿਲਾਂ ਹੀ ਕਈ ਵਾਰੀ ਕੀਤਾ ਹੋਇਆ। ਠੀਕ ਹੈ, ਥੋੜ੍ਹਾ ਸ਼ਾਰਪ ਹੈ, ਇਹਨਾਂ ਨੇ ਨਮਕ ਕਾਫੀ ਪਾਇਆ ਹੁੰਦਾ।
ਨਮਕ ਜ਼ਿਆਦਾ।
ਇਹਦੇ ਵਿੱਚ ਨਮਕ ਥੋੜ੍ਹਾ ਵੱਧ ਹੈ।
ਤੁਹਾਨੂੰ ਕਿਦਾਂ ਦਾ ਲੱਗਿਆ ਮੰਮੀ?
ਨਾਰਮਲ ਹੈ।
ਸਵਾਦ ਆ।
ਖਾ ਕੇ ਤਾਂ ਦੇਖਿਆ ਨਹੀਂ, ਖਾਓ ਇੱਕ ਵਾਰੀ।
ਮੈਂ ਤਾਂ ਸ਼ੌਕੀਨ ਆ ਉਹਦੇ ਚ।
ਹੁਣ ਇਹਨੂੰ ਤਾਂ ਨਹੀਂ ਖਾ ਕੇ ਦੇਖੇ, ਪਹਿਲਾਂ ਕਈ ਵਾਰੀ ਖਾਧੇ ਨਾ।
ਅੱਛਾ।
ਇਸ ਕਰਕੇ ਨਹੀਂ ਹੈਗਾ। ਕਹਿੰਦੇ ਰੋਜ਼ ਮੈਂ ਆਲੂਆਂ 'ਚ ਹੀ ਰਹਿੰਦੀ ਸਾਰਾ ਦਿਨ।
ਨਿਊਟ੍ਰੀਸ਼ਨ ਵੈਲਿਊ ਇਹਦੀ ਕੋਈ ਖਾਸ ਹੈ ਨਹੀਂ ਚਿਪਸ ਦੀ। ਤਲੇ ਹੋਏ ਨੇ ਆਲੂ, ਕਾਰਬਸ।
ਕਾਰਬ ਵੀ ਖਾਣੇ ਚਾਹੀਦੇ ਆ ਸਿਹਤ ਬਣਾਉਣ ਲਈ, ਕਾਰਬ ਵੀ ਜ਼ਰੂਰੀ ਹੈ।
ਧੱਕੇ ਨਾ ਮਨਾਓ ਸਾਨੂੰ।
ਨਹੀਂ, ਨਹੀਂ, ਕਾਰਬ ਜ਼ਰੂਰੀ ਹੈ। ਪ੍ਰਧਾਨ ਸਬਜ਼ੀ ਚ ਵਰਤੇ ਜਾਂਦੇ ਆ।
ਇਹਦੇ ਇਹਦੇ ਕੱਟੇ ਜਾਣਗੇ ਨੰਬਰ।
ਇਸ ਸਾਰੇ ਪ੍ਰੋਗਰਾਮ ਨੂੰ ਵਾਚ ਕਰਨ ਦੇ ਲਈ, ਜੱਜਮੈਂਟ ਕਰਨ ਦੇ ਲਈ ਡਾਕਟਰ ਕਿਰਨਵੀਰ ਕੌਰ, ਜਿਹੜੇ ਕਿ ਫੂਡ ਦੇ ਵੀ ਕਾਫੀ ਸਪੈਸ਼ਲਿਸਟ ਨੇ, ਖਾਣ ਦੇ ਬਹੁਤ ਸ਼ੌਕੀਨ ਨੇ, ਇਹਨਾਂ ਦੀ ਸ਼ੌਂਕ ਹੈ ਵੀ ਘੁੰਮ ਫਿਰ ਕੇ ਅਲੱਗ-ਅਲੱਗ ਚੀਜ਼ਾਂ ਖਾਣੀਆਂ, ਉਹਨਾਂ ਨੂੰ ਚੈੱਕ ਕਰਕੇ ਦੇਖਣਾ ਵੀ ਸਵਾਦ ਕਿਸ ਤਰ੍ਹਾਂ ਦਾ ਹੈ। ਤੇ ਅੱਜ ਆਪਣੇ ਮੰਮੀ ਡੈਡੀ ਦੇ ਚੋਇਸ ਨੂੰ ਵੀ ਇਹਨਾਂ ਦੇਖਿਆ ਤੇ ਮੈਂ ਇਹਨਾਂ ਨੂੰ ਰਿਕੁਐਸਟ ਕਰਾਂਗਾ ਵੀ ਪਹਿਲਾਂ ਜੋ ਇਹਨਾਂ ਦੀ ਮੰਮੀ ਲੈ ਕੇ ਆਏ ਨੇ, ਉਹ ਕੱਲੀ ਕੱਲੀ ਆਈਟਮ ਦਾ ਟੇਸਟ ਕਰਕੇ ਦੱਸਣ ਵੀ ਇਹਨਾਂ ਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਮੰਮਾ ਦੀ ਆਈਟਮ ਦਾ।
ਸੋ ਪਹਿਲਾਂ ਮੰਮੀ ਦੀ ਆਈਟਮ ਖਾਈ ਜਾਏਗੀ, ਬਨਾਨਾ ਬ੍ਰੈਡ। ਇਹਦੇ ਵਿੱਚ ਬ੍ਰੈਡ ਦੇ ਅੰਦਰ ਕਰੀਮ ਹੈ ਤੇ ਬਨਾਨਾ ਹੈ, ਪੂਰਾ ਪ੍ਰੋਪਰ ਬਨਾਨਾ। Let's see.
ਕਿਸ ਤਰ੍ਹਾਂ ਦਾ ਸਵਾਦ ਲੱਗ ਰਿਹਾ?
ਬਨਾਨਾ ਦਾ ਬਹੁਤ ਸਟਰੋਂਗ ਸਵਾਦ ਹੈ, ਕਿਉਂਕਿ ਮੇਬੀ because ਇੱਥੇ ਇਹਨਾਂ ਨੇ ਪ੍ਰੋਪਰ ਪੂਰਾ ਬਨਾਨਾ ਪਾਇਆ ਹੋਇਆ, ਕੱਟਿਆ ਹੋਇਆ। ਕਰੀਮ ਜਿਹੜੀ ਹੈ ਉਹਦੀ ਆਪਣੇ ਆਪ 'ਚ ਮਿਠਾਸ ਹੈ ਨਹੀਂ ਗੀ ਕੋਈ, ਤੇ ਬਨਾਨਾ ਦੇ ਨਾਲ ਅੱਛਾ ਜਾ ਰਿਹਾ ਤੇ ਆਫ ਕੋਰਸ ਬ੍ਰੈਡ is filling ਤੇ ਬਹੁਤ ਏਰੀ ਹੈ। ਇਹ ਸਵਾਦ ਹੈ, ਇਹ ਡਿਜ਼ਰਟ ਟਾਈਪਸ ਹੋ ਜਾਂਦਾ। ਆਵਾਗੌਣ
ਸਵਾਦ ਹੈ, ਮੈਂ ਖਾ ਕੇ ਦੇਖਿਆ, ਕਾਫੀ ਅੱਛਾ ਸਵਾਦ ਹੈ ਇਸ ਦਾ ਵੀ।
ਮੈਂ ਇਹਨੂੰ ਨੰਬਰ ਦਵਾਂਗੀ 5 ਤੋਂ 5।
5 ਤੋਂ 5।
5 ਤੋਂ 5।
ਹਾਂ।
ਤੇ ਮੈਕਡੋਨਲਡਸ ਦੇ ਚਿਪਸ। ਹੁਣ ਅਸੀਂ ਟੇਸਟ ਕਰਾਂਗੇ ਮੈਕਡੋਨਲਡ ਦੇ ਚਿਪਸ। ਸੋ ਸਿੰਪਲ ਚਿਪਸ ਨੇ, ਪੋਟੈਟੋ, ਸਾਲਟ, ਬਿਲਕੁਲ ਕਰੰਚੀ ਨਹੀਂ ਹੈਗੇ, ਠੰਡੇ ਹੋ ਚੁੱਕੇ ਨੇ। ਤੇ ਮੈਨੂੰ ਠੰਡੇ ਬਿਲਕੁਲ ਨਹੀਂ ਸਵਾਦ ਲੱਗਦੇ। ਮੈਨੂੰ ਪਸੰਦ ਹੈ ਜਾਂ ਤਾਂ ਗਰਮ ਹੋਣ ਤੇ ਕਰੰਚੀ ਹੋਣ।
ਹਾਂ, ਕਰੰਚੀ ਹੈ ਨਹੀਂ, ਨਰਮ ਹੋ ਚੁੱਕੀ।
ਕਰੰਚੀ ਨਹੀਂ ਹੈ। ਹਾਂ। ਸੋ ਇਹ ਮੇਰੇ ਮਤਲਬ ਦੀ ਚੀਜ਼ ਨਹੀਂ ਹੈ, ਮੈਂ ਨਹੀਂ ਖਾਵਾਂਗੀ ਇਹਨੂੰ। ਮੈਂ ਇਹਨੂੰ ਨੰਬਰ ਦਵਾਂਗੀ 3 ਪੰਜਾਂ ਚੋਂ। ਨਿਊਟ੍ਰੀਸ਼ਨ ਵੈਲਿਊ ਤਾਂ ਜਮਾ ਹੀ ਨਹੀਂ ਹੈ ਇਤਨੀ, ਬਟ ਇਹਨੂੰ ਮੈਂ 3 ਨੰਬਰ ਦਵਾਂਗੀ।
ਨਹੀਂ, ਤੁਸੀਂ ਉਹਨਾਂ ਨੂੰ ਚਮਚਾ ਤੇ ਨਾਲ ਨਹੀਂ ਸੀ ਲੈ ਕੇ ਆਏ ਟੇਸਟ ਕਰਨ ਲਈ, ਫੇਰ ਵੀ ਤੁਸੀਂ 5 ਚੋਂ 5 ਨੰਬਰ ਦੇ ਦਿੱਤੇ ਪਹਿਲਾਂ ਉਹਨਾਂ ਨੂੰ ਬਨਾਨਾ ਬ੍ਰੈਡ ਵਾਲੇ ਚੋਂ।
ਹਾਂਜੀ, ਕਿਉਂਕਿ ਟੇਸਟ ਉਹਦਾ ਇੰਨਾ ਵਧੀਆ ਸੀ ਨਾ ਕਿ ਮੈਂ ਪੰਜਾਂ ਚੋਂ 5 ਦੇ ਦਾਂਗੀ ਉਹਨੂੰ।
ਠੀਕ ਹੈ, ਠੀਕ ਹੈ।
ਹੁਣ ਇਹਨਾਂ ਦੇ ਟੋਟਲ ਨੰਬਰ ਕਿੰਨੇ ਹੋ ਗਏ?
8 ਹੋ ਗਏ।
8 ਹੋ ਗਏ।
ਤੇ ਤੁਸੀਂ ਵੀ 8 ਦਿੱਤੇ ਨੇ। ਸੋ ਬੇਸਿਕਲੀ ਮੰਮੀ ਦੇ 4 ਨੰਬਰ ਘੱਟਦੇ ਨੇ, ਲਾ ਲਓ। -4 ਹੈ ਮੰਮੀ, -4 ਚ ਨੰਬਰ ਨੇ ਤੁਹਾਡੇ।
ਨਹੀਂ ਨਹੀਂ, 50 ਚ ਕਿੰਨੇ ਆ?
50 ਚ ਤੁਹਾਡੇ ਸੀਗੇ
10 'ਚ 8।
ਡੈਡੀ ਡੈਡੀ ਨੇ ਤੁਹਾਨੂੰ 50 ਚੋਂ ਦਿੱਤੇ 48 ਤੇ ਮੈਂ ਵੀ ਤੁਹਾਨੂੰ 50 ਚੋਂ ਦਊਂਗੀ 48।
Thank you.
ਠੀਕ ਨੇ?
Thank you.
So daddy ਜੀ ਨੇ ਮੰਮੀ ਨੂੰ ਦਿੱਤੇ ਸੀਗੇ 50 ਚੋਂ 48 ਤੇ ਮੈਂ ਵੀ ਤੁਹਾਨੂੰ, ਅੱਛਾ, ਸੋ ਡੈਡੀ ਜੀ ਨੇ ਮੰਮੀ ਨੂੰ ਦਿੱਤੇ ਸੀਗੇ 50 ਚੋਂ 48 ਤੇ ਮੈਂ ਵੀ ਮੰਮੀ ਨੂੰ 47 ਦੇਵਾਂਗੀ, ਇੱਕ ਨੰਬਰ ਚਮਚੇ ਦਾ ਵੀ ਕੱਟਿਆ ਜਾਏਗਾ। ਡੈਡੀ ਜੀ ਦਾ ਆਪਾਂ ਟੇਸਟ ਕਰਾਂਗੇ। ਐਪਲ ਪਾਈ ਇੰਨੀ ਸਵਾਦ ਸੀ ਕਿ ਮੈਂ ਵੀਡੀਓ ਤੋਂ ਪਹਿਲਾਂ ਹੀ ਖਤਮ ਕਰ ਦਿੱਤੀ। ਐਪਲ ਪਾਈ ਕਰੰਚੀ ਸੀ, ਗਰਮ ਸੀ, ਹੌਟ, ਪਾਈਪਿੰਗ ਹੌਟ, ਔਰ ਐਪਲ ਉਹਦੇ ਅੰਦਰ ਬਹੁਤ ਹੀ ਸਵਾਦ ਸੀ। ਟੇਸਟ ਵਾਈਜ਼ ਮੈਂ ਉਹਨੂੰ ਦਵਾਂਗੀ 5 ਚੋਂ 5। ਸੋ ਐਪਲ ਪਾਈ ਨੂੰ ਮੈਂ 5 ਚੋਂ 5 ਦਵਾਂਗੀ ਕਿਉਂਕਿ ਵਨ, ਇੱਕ ਤਾਂ ਮੈਨੂੰ ਬਹੁਤ ਪਸੰਦ ਹੈ, ਉੱਪਰੋਂ ਬਹੁਤ ਹੀ ਗੁੱਡ ਕੁਆਲਿਟੀ ਸੀ। ਉਹ ਆਪਾਂ ਇੱਕ ਇੱਕ ਹੋਰ ਖਾਵਾਂਗੇ।
ਹੁਣ ਮੇਰੀ ਸੈਕੰਡ ਆਈਟਮ ਚੈੱਕ ਕਰਕੇ ਦੱਸੋ, ਇਹਦਾ ਟੇਸਟ ਕਿੱਦਾਂ ਦਾ ਹੈ, ਕੁਆਂਟੀਟੀ ਕਿੰਨੀ ਕੁ ਹੈ, ਕੁਆਲਿਟੀ ਕੈਸੀ ਲੱਗ ਰਹੀ ਹੈ, ਹੈਲਦੀ ਵੈਲਿਊ ਕਿੰਨੀ ਕੁ ਇਹਦੀ ਤੁਹਾਨੂੰ ਜਾਪਦੀ ਹੈ?
ਸੋ ਇਹਦੇ ਵਿੱਚ ਆਪਾਂ ਹੈ ਚਿਕਨ, ਨਾਲ ਬਹੁਤ ਸਾਰਾ ਸੈਲਡ ਹੈ, ਕੈਰਟ। ਸੋ ਆਪਾਂ ਇਹਨੂੰ ਟੇਸਟ ਕਰਾਂਗੇ ਹੁਣ। ਐਕਚੁਅਲੀ ਬਹੁਤ ਸਵਾਦ ਹੈ, ਮੈਨੂੰ ਨਹੀਂ ਪਤਾ ਤੁਹਾਨੂੰ ਸਵਾਦ ਕਿਉਂ ਨਹੀਂ ਲੱਗਿਆ। ਬਹੁਤ
ਕਿਉਂਕਿ ਇੰਡੀਅਨ ਟੱਚ ਨਹੀਂ ਨਾ ਆ, ਤੇ ਇੰਡੀਅਨ ਟੱਚ ਨਹੀਂ ਦਿੱਤੀ ਗਈ, ਕਿਉਂਕਿ ਜਿਸ ਥਾਂ ਤੇ ਅਸੀਂ ਬੈਠੇ ਹਾਂ, ਜਿਸ ਥਾਂ ਤੇ ਬਹਿ ਕੇ ਅਸੀਂ ਇਹ ਟਰਾਈ ਕਰ ਰਹੇ ਹਾਂ, ਇੱਥੇ ਕਾਫੀ ਆਲੇ ਦੁਆਲੇ ਰੌਲਾ ਵੀ ਪੈ ਰਿਹਾ, ਕਿਉਂਕਿ ਇਹ ਥਾਂ ਹੀ ਇੰਨਾ ਵਧੀਆ ਹੈ ਕਿ ਇੱਥੇ ਸਾਰੇ ਮੁਲਕਾਂ ਚੋਂ ਲੋਕ ਆਉਂਦੇ ਨੇ, ਆਣ ਕੇ ਇੱਥੇ ਬੈਠ ਕੇ ਖਾਂਦੇ ਨੇ, ਤੇ ਜਿਹਦੇ ਕਰਕੇ ਇੱਥੇ ਜਿੰਨੇ ਵੀ ਫੂਡ ਕੋਰਟ ਨੇ, ਹਰੇਕ ਨੇ ਹਰੇਕ ਕੰਟਰੀ ਦੇ ਟੇਸਟ ਦਾ ਖਿਆਲ ਰੱਖਿਆ ਹੋਇਆ।
ਜੀ ਜੀ ਜੀ
ਹਾਂ, ਤੇ ਜੇ ਤੁਸੀਂ ਦੇਖੋ, ਆਵਾਜ਼ਾਂ ਜਿੰਨੀਆਂ ਆ ਰਹੀਆਂ ਨੇ ਕਿ ਇਹ ਲੋਕਾਂ ਦੀ ਪਹਿਲੀ ਪਸੰਦ ਹੈ ਇੱਥੇ ਬੈਠ ਕੇ ਖਾਣਾ ਖਾਣਾ, ਉਹਨੂੰ ਟੇਸਟ ਕਰਨਾ, ਉਹਦਾ ਸਵਾਦ ਦੇਖਣਾ।
ਇਹਦਾ ਟੇਸਟ ਕਾਫੀ ਲੈਮਨ ਹੈਗਾ ਇਹਦੇ ਵਿੱਚ ਤੇ ਮੈਨੂੰ ਇਹਦੇ ਨਾਲ ਨਾਲ ਥੋੜ੍ਹਾ ਜਿਹਾ ਮਿੱਠਾ ਮਿੱਠਾ ਵੀ ਹੈਗਾ, ਪਰ ਬਹੁਤ ਗੁੱਡ ਬੈਲੈਂਸ ਹੈ। ਸੋ ਮੇਰੇ ਲਈ ਬਹੁਤ ਅੱਛਾ ਹੈ। ਮੈਂ ਨਹੀਂ ਹੈਗੀ।
ਨਹੀਂ ਕਰਦੀ।
ਪੂਰਾ ਤੁਸੀਂ ਟੇਸਟ ਹੈ ਨਾ, ਨਹੀਂ ਸਵਾਦ ਲੱਗਦਾ?
ਨਹੀਂ, ਮੈਂ ਕਰ ਲੈਂਦੀ। ਨੋ।
ਨਹੀਂ, ਫਰੈਸ਼ ਹੈ, ਕਰੰਚੀ ਹੈ, ਬਹੁਤ ਸਵਾਦ ਹੈ।
ਪਰ ਬਾਹਰ ਵਾਲਿਆਂ ਨੂੰ ਪਸੰਦ ਹੈ।
ਬਹੁਤ ਅੱਛਾ।
ਹੁਣ ਦਿਲਾਂ ਦੀਆਂ ਧੜਕਣਾਂ ਤੇਜ਼ ਹੋ ਚੁੱਕੀਆਂ ਨੇ, ਕਿਉਂਕਿ ਜੱਜ ਨੇ ਜੱਜਮੈਂਟ ਦੇਣੀ ਹੈ ਵੀ ਕੌਣ ਇਹਦੇ ਵਿੱਚ, ਕਿਉਂਕਿ ਥੋੜ੍ਹੀ ਥੋੜ੍ਹੀ ਸਾਨੂੰ ਪਰਚੀ ਤਾਂ ਮਿਲ ਗਈ ਵੀ ਇਹਦੇ ਵਿੱਚ ਕੌਣ ਅੱਗੇ ਜਾ ਰਿਹਾ ਨੰਬਰਾਂ ਦੇ ਵਿੱਚ, ਜੇ ਨੰਬਰਾਂ ਨੂੰ ਦੇਖਿਆ ਜਾਵੇ। ਬਾਕੀ ਜਦ ਤੱਕ ਜੱਜ ਜੱਜਮੈਂਟ ਨਹੀਂ ਦੇ ਦਿੰਦਾ, ਤਦ ਤੱਕ ਤਾਂ ਨਤੀਜੇ ਦੀਆਂ ਘੜੀਆਂ ਬਹੁਤ ਨੇੜੇ ਆ ਗਈਆਂ ਨੇ। ਦਿਲ ਦੀ ਧੜਕਣ ਵੱਧ ਗਈ ਹੈ।
ਕੁਆਂਟੀਟੀ ਵਾਈਜ਼ ਕਾਫੀ ਫਿਲਿੰਗ ਹੁੰਦੇ ਪੋਟੈਟੋਜ਼, ਲੇਕਿਨ ਮੇਰੇ ਹਿਸਾਬ ਨਾਲ ਚਿਕਨ is good quantity ਢਿੱਡ ਪੂਰਾ ਕਰਨ ਲਈ। ਨਿਊਟ੍ਰੀਸ਼ਨ ਵੈਲਿਊ ਵੀ ਇਹਦੀ ਅੱਛੀ, ਪ੍ਰੈਜੈਂਟੇਸ਼ਨ ਵੀ ਇਹਨਾਂ ਦੀ ਅੱਛੀ ਸੀ। ਠੀਕ ਹੈ ਜੀ, ਤੁਸੀਂ 3 ਨੰਬਰਾਂ ਨਾਲ ਹਾਰ ਚੁੱਕੇ ਹੋ ਮੰਮੀ ਜੀ।
ਦੇਖੋ ਕਿੰਨੀ ਖੁਸ਼ੀ ਦੀ ਗੱਲ ਹੈ, ਮੰਮੀ ਹਾਰ ਕੇ ਵੀ ਤਾੜੀਆਂ ਮਾਰ ਰਹੇ ਨੇ, ਹਾਰ ਕੇ ਵੀ ਤਾੜੀਆਂ ਮਾਰ ਰਹੇ ਨੇ, ਕਿਉਂਕਿ ਘਰ ਵਾਲਾ ਜਿੱਤ ਗਿਆ ਇਹਨਾਂ ਦਾ। ਕਿ ਹਮੇਸ਼ਾ ਹਰੇਕ ਔਰਤ ਦਾ ਇਹ ਹੁੰਦਾ ਹੈ ਵੀ ਮੇਰਾ ਪਤੀ ਮੇਰੇ ਨਾਲੋਂ ਅੱਗੇ ਰਵੇ।
ਆਹ ਇੱਕ ਨਵੀਂ ਚੀਜ਼ ਮੰਮੀ ਨੇ ਇੰਟਰੋਡਿਊਸ ਕਰਾਈ ਹੈ ਸਾਨੂੰ, ਇਹ ਇੰਨੀ ਟੇਸਟੀ ਲੱਗੀ ਆ। ਅਗਰ ਤੁਹਾਡੇ ਬ੍ਰੈਡ ਟੌਪ ਹੈਗਾ, ਇਹਨੂੰ ਜ਼ਰੂਰ ਟਰਾਈ ਕਰੋ, ਬਹੁਤ ਹੀ ਯੰਮੀ ਹੈ। ਅੱਛਾ, ਤੁਸੀਂ ਸਾਡੀ ਵੀਡੀਓ ਹੁਣ ਤੱਕ ਦੇਖੀ ਹੈ ਤਾਂ ਤੁਹਾਡਾ ਬਹੁਤ ਬਹੁਤ thank you. ਤੁਸੀਂ ਸਾਨੂੰ ਦੱਸੋ ਤੁਹਾਨੂੰ ਕਿੱਦਾਂ ਲੱਗਿਆ ਕਿ ਮੈਂ ਮੰਮੀ ਨਾਲ ਰਿਆਇਤ ਕੀਤੀ, ਮਾੜੀ ਕੀਤੀ, ਕਿਆ ਕੀਤਾ। ਅਗਰ ਤੁਹਾਨੂੰ ਲੱਗਦਾ ਕਿ ਮੰਮੀ ਵਿਨਰ ਹੋਣੇ ਚਾਹੀਦੇ ਸੀਗੇ, ਮੈਸੇਜ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ Mangal 7th Son ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸਾਨੂੰ ਦੱਸੋ ਤੁਹਾਨੂੰ ਸਾਡਾ ਕੰਟੈਂਟ ਕਿੱਦਾਂ ਦਾ ਲੱਗ ਰਿਹਾ। ਐਂਡ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।